ਕਿਉਂਕਿ ਉਹਨਾਂ ਦੇ ਮਾਤਾ ਜੀ ਉਹ ਇੱਕ ਹੋਰ ਵੀ ਤੁਸੀਂ ਕੁਝ ਜਿਹੜੀਆਂ ਟਿੱਪਣੀਆਂ ਕਲੀਅਰ ਕਰਦੇ ਹੋ ਕਿ ਭਾਈ ਸਾਹਿਬ ਤੋਂ ਕਿਸੇ ਨੂੰ, ਜਿਵੇਂ ਲੋਕਾਂ ਨੇ ਇੰਨਾ ਪਿਆਰ ਦਿੱਤਾ ਸਾਰੇ ਭਾਈਚਾਰੇ ਨੇ, ਕਿਸੇ ਨੂੰ ਡਰਨ ਦੀ ਲੋੜ ਤੇ ਨਹੀਂ ਹੈ, ਸਾਫ਼ ਤੁਸੀਂ ਸਪਸ਼ਟ।
ਨਾ, ਮੈਂ ਸਾਰੇ ਧਰਮਾਂ ਨੂੰ ਕਹਿੰਦੀ ਕਿ ਸਾਰੇ ਧਰਮਾਂ ਦਾ ਹੀ ਸਤਿਕਾਰ ਕਰਦੇ ਹਾਂ। ਕਿਸੇ ਵੀ ਧਰਮ ਨੂੰ ਡਰਨ ਦੀ ਲੋੜ ਨਹੀਂ, ਕਿਸੇ ਵੀ ਧਰਮ ਨਾਲ ਵਿਤਕਰਾ ਨਾ ਕੀਤਾ ਜਾਊਗਾ। ਹਿੰਦੂ ਵੀਰ ਵੀ ਸਾਡੇ ਘਰ ਆਏ ਤੇ ਮੁਸਲਮਾਨ ਵੀਰ ਵੀ ਆਏ, ਸਾਰੇ ਧਰਮਾਂ ਨੇ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇਲੈਕਸ਼ਨ ਦੇ ਜਿਹੜੇ ਨਤੀਜੇ ਆਏ ਆ, ਬਹੁਤ ਹੀ ਹੈਰਾਨੀ ਕਰਨ ਵਾਲੇ ਹੈ, ਬਹੁਤ ਹੀ ਹੈਰਾਨ ਕਰ ਦੇਣ ਵਾਲੇ ਹੈ। ਔਰ ਕਿ ਪੰਜਾਬ ਦੇ ਐਗਜ਼ਿਟ ਪੋਲ ਜ਼ਿਆਦਾਤਰ ਸਟੀਕ ਸੀਗੇ, ਜਿਹੜੇ ਬਾਕੀ ਇੰਡੀਆ ਦੇ ਦੂਜੇ ਸਰਵੇ ਕਰਦੇ ਵੱਡੇ ਚੈਨਲ, ਨੈਸ਼ਨਲ ਚੈਨਲ, ਉਹਨਾਂ ਦੇ ਜਿਹੜੇ ਸਰਵੇ ਆ ਬਿਲਕੁਲ ਡਗਮਾ ਗਏ, ਗਲਤ ਨਿਕਲੇ। ਔਰ ਇਹਦੇ ਵਿੱਚ ਹੁਣ ਆਪਾਂ ਗੱਲ ਕਰਨੀ ਹੈ ਹਲਕਾ ਖਡੂਰ ਸਾਹਿਬ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ। ਸੋ ਸਾਰੇ ਮੇਰੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੂੰ ਬਹੁਤ ਬਹੁਤ ਵਧਾਈਆਂ। ਭਾਈ 1,31,269 ਵੋਟਾਂ ਦੇ ਨਾਲ ਜਿੱਤ ਗਏ ਨੇ। ਤੇ ਆਹ ਜਿਹੜੇ ਜੀਰੇ ਜੂਰੇ ਪਤਾ ਨਹੀਂ ਕਿਹੜਾ ਖਾਂਦੇ ਸੀ ਇਹ ਖੀਰੇ, ਇਹ ਤਾਂ ਅੱਧ 'ਚ ਵੀ ਨਹੀਂ ਰਹੇ। ਔਰ ਜਿਹੜਾ ਵਲਟੋਹਾ ਸੀ, ਕਹਿੰਦਾ ਸੀ ਵੋਟਾਂ ਵਿੱਚ ਮਸ਼ੀਨਾਂ ਦੇ ਵਿੱਚ ਵਲਟੋਹਾ ਵਲਟੋਹਾ ਹੋਈ ਪਈ ਹੈ। ਇਹਦੀਆਂ ਮਸ਼ੀਨਾਂ ਇਹਦੀ ਤਰਸ ਗਈਆਂ ਇਹਦੀ ਵੋਟ ਦੇਖਣ ਨੂੰ, ਔਰ ਰੌਲਾ ਪਾਉਂਦੀਆਂ ਰਹੀਆਂ, ਤਰਾਸ ਗਈਆਂ। ਉਹ ਕਹਿੰਦੀਆਂ ਵੀ ਹਾਏ ਸਾਡਾ ਵਲਟੋਹਾ ਕਿੱਥੇ ਗਿਆ, ਸਾਡਾ ਵਲਟੋਹਾ ਪੁੱਤ ਕਿੱਧਰ ਗਿਆ, ਸਾਡਾ ਐਡਾ ਬੀਬਾ ਪੁੱਤ ਕਿੱਥੇ ਗਿਆ ਜਿਹੜਾ ਹਰ ਸਾਲ ਇੰਨੀਆਂ ਵੋਟਾਂ ਲਿਜਾਂਦਾ ਸੀ, ਉਹ ਜਿੱਤਦਾ ਸੀ। ਉਦੋਂ ਬਾਅਦ ਏਸੀਆਂ 'ਚ ਸੌਂਦੇ ਸੀ, ਉਹ ਪੁੱਠੇ ਕੰਮ ਕਰਦੇ ਸੀ, ਨਜ਼ਾਰੇ ਲੈਂਦੇ ਸੀਗੇ। ਐਤਕੀ ਸਾਡੀਆਂ ਮਸ਼ੀਨਾਂ ਦੇ ਵਿੱਚ ਉਹਦਾ ਐਂਟਰੀ ਵੀ ਨਹੀਂ ਹੋਈ, ਐਤਕੀ ਖਲੋਤਾ ਵੀ ਹੈ ਕਿ ਨਹੀਂ? ਕਈਆਂ ਨੇ ਮਸ਼ੀਨਾਂ ਨੇ ਇੱਕ ਦੂਜੀ ਨੂੰ ਪੁੱਛਿਆ ਤੇ ਗੱਲ ਹਾਸੇ ਵਾਲੀ ਹੈ, ਜਿਹੜਾ ਵਲਟੋਹਾ ਕਹਿੰਦਾ ਸੀ ਵਲਟੋਹਾ ਵਲਟੋਹਾ ਹੋਈ ਪਈ ਹੈ, ਵਾਕਈ ਵਲਟੋਹਾ ਵਲਟੋਹਾ ਹੋਈ ਪਈ ਹੈ। ਵਲਟੋਹਾ ਤੇ ਗਿਆ ਚੌਥੇ ਨੰਬਰ 'ਤੇ, ਜਿਹੜਾ ਜਿੱਤ ਦੀਆਂ ਥਾਪੀਆਂ ਮਾਰਦਾ ਸੀ। ਸੋ ਇਹੋ ਜਿਹੇ ਵਲਟੋਏ ਵਲਟੋਈਆਂ ਕਈ ਆਈਆਂ ਔਰ ਕਈ ਗਈਆਂ, ਪਾ ਕੇ ਅਗਲਿਆਂ ਨੇ ਮਧਾਣੀ ਵਿੱਚ ਰਿੜਕ ਕੇ ਧਰਤਾ ਭਾਈ ਅੰਮ੍ਰਿਤਪਾਲ ਨੇ। ਤਾਂ ਇਹ ਜੀਰਾ ਤੇ ਆ ਜਿਹੜਾ ਇਹ ਭੁੱਲਰ ਛੁੱਲਰ ਜਿਹੇ ਜਿੰਨੇ ਨੇ, ਕੂਲਰ ਕੇ ਕੀ ਸੀ, ਇਹ ਸਾਰੇ ਲੱਭੇ ਨਹੀਂ ਵੀਰੋ ਖਡੂਰ ਸਾਹਿਬ ਦੇ ਵਿੱਚ। ਇਹ ਸਾਰੇ ਭੇਡ ਚਵਲ ਕੁੱਤੀ ਜਿੰਨੀਆਂ ਰਲੀਆਂ ਹੋਈਆਂ ਸੀ ਇੱਕ ਪਾਸੇ, ਤੇ ਆ ਬੱਗਾ ਸ਼ੇਰ ਦਸ਼ਮੇਸ਼ ਪਿਤਾ ਦਾ ਸਿੱਖ ਤੇ ਕਿਸੇ ਮਾਂ ਦਾ ਜੰਮਿਆ ਹੋਇਆ ਯੋਧਾ, ਇਹ ਇੱਕ ਪਾਸੇ, ਤੇ ਆ ਤਿੰਨ ਚਾਰ ਭੇਡੂ ਸਾਰੇ ਇੱਕ ਪਾਸੇ, ਤੇ ਇਹਦੀਆਂ ਵੋਟਾਂ ਅਜੇ ਵੀ ਵੱਧ ਨੇ। 300 ਤੋਂ 3 ਲੱਖ ਤੋਂ ਵੱਧ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਲੈ ਕੇ ਗਿਆ। ਇਹਨਾਂ ਸਾਰੀਆਂ ਦਾ ਜੋੜ ਕਰ ਲਿਆ ਜੇ ਕਿਤੇ ਵਿਹਲੇ ਬਹਿ ਕੇ, ਤੇ ਇਹ 2.5 ਲੱਖ ਨਹੀਂ ਟੱਪਦੇ। ਸੋ ਸ਼ੇਰਾਂ ਨਾਲ ਭੇਡ ਬੱਕਰੀਆਂ ਦਾ ਜਾਂ ਸ਼ੇਰਾਂ ਨਾਲ ਭੇਡ ਬੱਕਰੀਆਂ ਦਾ ਜਾਂ ਗਿੱਦੜਾਂ ਦਾ ਕੋਈ ਮੁਕਾਬਲਾ ਨਹੀਂ ਹੁੰਦਾ। ਤੇ ਬਾਜਾਂ ਵਾਲੀ ਉਡਾਰੀ ਬਾਜ ਨੇ ਮਾਰਨੀ ਹੈ, ਕਿਸੇ ਕਾਂ ਘੁੱਗੀ ਨੇ ਨਹੀਂ ਮਾਰਨੀ। ਸੋ ਦੋਸਤੋ, ਬਹੁਤ ਉਹਦੀ ਮਾਤਾ ਨੇ ਜਿਹੜਾ ਇਹ ਸੁਣਿਆ ਤੁਸੀਂ ਭਾਵੁਕ ਕਰ ਦੇਣ ਵਾਲਾ ਇੰਟਰਵਿਊ, ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਦੇ ਖਿਲਾਫ ਨਹੀਂ, ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਹਿੰਦੂ ਵੀਰ ਮੁਸਲਮਾਨ ਦੇ ਖਿਲਾਫ ਨਹੀਂ, ਔਰ ਨਾ ਹੈਗੇ ਨੇ। ਉਹਨਾਂ ਦੇ ਨਾਲ ਵੱਧ ਚੜ੍ਹ ਕੇ ਠੋਕ ਠੋਕ ਕੇ ਵੋਟਾਂ ਹਿੰਦੂ ਵੀਰਾਂ ਨੇ ਪਾਈਆਂ ਨੇ ਭਾਈ ਅੰਮ੍ਰਿਤਪਾਲ ਦੇ ਨਾਲ। ਯਾਰ ਯਾਰੀ ਯਾਰੀ ਹੁੰਦੀ ਹੈ, ਭਾਈਚਾਰਾ ਭਾਈਚਾਰਾ ਹੁੰਦਾ। ਉਹਦੇ 'ਤੇ ਗਲਤ NSA ਲਾ ਕੇ ਸਰਕਾਰਾਂ ਨੇ ਤੁੰਨਿਆ। ਅੱਜ ਇਹ ਝਾੜੂ ਖਿਲਰਿਆ ਪਿਆ ਨਾ ਚਾਰੇ ਪਾਸੇ, ਇਹਨੂੰ ਕੋਈ ਘਰਾਂ 'ਚ, ਅੰਦਰਾਂ 'ਚ, ਆਪਣੀਆਂ ਬੈਠਕਾਂ 'ਚ, ਡਰਾਇੰਗ ਰੂਮਾਂ 'ਚ ਮਾਰਦੇ ਸੀ ਨਾ, ਉੱਥੇ ਹੁਣ ਹੋਰ ਵਧੀਆ ਚੀਜ਼ਾਂ ਆ ਗਈਆਂ ਨੇ। ਝਾੜੂ ਖਤਮ ਕਰਤੇ ਲੋਕਾਂ ਨੇ, ਇਹ ਝਾੜੂ ਤੇ ਰਹਿ ਗਏ ਹੁਣ ਡੰਗਰਾਂ ਦਾ ਗੋਹਾ ਸੁੱਟਣ ਵਾਸਤੇ, ਅਤੇ ਇਹ ਸਫਾਇਆ ਹੋ ਗਿਆ ਇਹਨਾਂ ਦਾ। ਪੰਜਾਬ 'ਚ ਹੀ ਹੋ ਗਿਆ, ਇੱਕ ਦੋ ਤਿੰਨ ਸੀਟਾਂ ਪਤਾ ਨਹੀਂ ਕਿਵੇਂ ਲੈ ਗਿਆ। ਉਹ ਬਾਪੂ ਮਾਨ ਦਾ ਥੋੜ੍ਹਾ ਜਿਹਾ ਦਿਮਾਗ ਸਹੀ ਨਹੀਂ ਚੱਲਦਾ, ਇੱਕ ਬੁੱਢਾ ਵੀ ਹੋ ਗਿਆ, ਤੀਜਾ ਕੁਛ ਗੱਲ ਬਣਦੀ ਨਹੀਂ, ਉਹ ਜੋ ਮੂੰਹ 'ਚੋਂ ਆ ਜਾਏ ਨਿਕਲ ਜਾਏ, ਉਹੀ ਕਾਰਨ ਬਣਿਆ ਉਹਦੀ ਹਾਰ ਦਾ, ਨਹੀਂ ਤਾਂ ਮੀਤ ਹੇਰ ਦੇ ਆ ਹੇਰ ਹੂਰ ਜੇ ਸਾਰੇ ਉਹਨੇ ਕਟਿੰਗ ਕਰ ਦੇਣੇ ਸੀਗੇ। ਸੋ ਉੱਥੇ ਵੀ ਕੋਈ ਯੋਧਾ ਯੰਗ ਔਰ ਨਵਾਂ ਮੁੰਡਾ ਖਿਲਾਰਨਾ ਪੈਣਾ ਅਗਲੀ ਵਾਰ ਤੋਂ। ਜਿਹੜਾ ਬਾਪੂ ਸੋਚਦਾ ਕਿ ਮੈਂ ਹੀ ਹੁਣ ਚੈਂਪੀਅਨ, ਸਾਰੀ ਉਮਰ ਚੈਂਪੀਅਨ ਕੋਈ ਨਹੀਂ ਰਹਿੰਦਾ। ਸ਼ੇਰ ਜਦੋਂ ਬੁੱਢਾ ਹੋ ਜਾਏ ਤਾਂ ਉਹਨੂੰ ਆਰਾਮ ਨਾਲ ਬਹਿ ਜਾਣਾ ਚਾਹੀਦਾ ਟਿਕ ਕੇ। ਸੋ ਹੁਣ ਇਹਨਾਂ ਨੂੰ ਕੋਈ ਨਵਾਂ ਚਿਹਰਾ, ਯੰਗ ਬਲੱਡ, ਜਿਵੇਂ ਫਰੀਦਕੋਟ ਵਿੱਚ ਭਾਈ ਸਰਬਜੀਤ ਸਿੰਘ ਨੇ, ਇੱਧਰ ਭਾਈ ਅੰਮ੍ਰਿਤਪਾਲ ਸਿੰਘ, ਇੱਦਾਂ ਦਾ ਕੋਈ ਆਊਗਾ ਅਤੇ ਹੋਊਗਾ। ਸੋ ਬਾਕੀ ਮੈਂ ਬਹੁਤ ਹੀ ਖੁਸ਼ ਹਾਂ ਇਹਨਾਂ ਜਿੱਤਾਂ 'ਤੇ। ਇਹਦੇ ਨਾਲ ਨਾਲ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਚੰਨੀ ਸਾਹਿਬ ਦੇ ਜਿੱਤਣ ਦੀ। ਚੰਨੀ ਬਹੁਤ ਹੀ ਬੀਬਾ ਇਨਸਾਨ ਹੈ, ਬਹੁਤ ਵਧੀਆ। 3 ਮਹੀਨੇ ਉਹਨਾਂ ਨੇ ਸਿਰਫ 3-4 ਮਹੀਨੇ ਆਪਣਾ ਪੰਜਾਬ ਦੇ CM ਪਦ ਸੰਭਾਲਿਆ ਔਰ 3-4 ਮਹੀਨਿਆਂ 'ਚ ਹੀ ਉਹ ਇਹੋ ਜਿਹੀ ਛਾਪ ਛੱਡ ਗਏ, ਅੱਜ ਤੱਕ ਲੋਕ ਰੀਲਾਂ ਬਣਾ ਬਣਾ ਪਾਉਂਦੇ ਨੇ। ਔਰ ਜੇ ਉਹ ਸਾਲ ਰਹਿ ਜਾਂਦੇ, 3 ਸਾਲ ਰਹਿ ਜਾਂਦੇ ਤਾਂ ਪੰਜਾਬ ਲਈ ਕਰਦੇ ਵੀ ਕੁਛ, 3 ਮਹੀਨਿਆਂ 'ਚ ਹੀ ਬਹੁਤ ਕੁਛ ਕੀਤਾ। ਸੋ ਇਹੋ ਜਿਹੇ ਇਨਸਾਨ ਨੂੰ ਮੌਕਾ ਮਿਲਣਾ ਚਾਹੀਦਾ CM ਬਣਨ ਦਾ, ਔਰ ਬਹੁਤ ਵਧੀਆ ਇਨਸਾਨ ਹੈ ਔਰ ਧਾਕੜ ਬੰਦਾ ਹੈ ਔਰ ਸਿੱਧਾ ਸਾਦਾ ਸਿੰਪਲ, ਨਾ ਕੋਈ ਲੈਣਾ ਨਾ ਕੋਈ ਦੇਣਾ ਕਿਸੇ ਨਾਲ, ਨਾ ਕੋਈ ਨਖਰਾ ਨਾ ਕੋਈ ਚੁਆਇਸ, ਆਪਣਾ ਮਸਤ ਹਾਥੀ ਦੀ ਚਾਲ ਚੱਲਦਾ ਔਰ ਵਾਹਿਗੁਰੂ ਨੇ ਉਹਨਾਂ ਨੂੰ ਜਿੱਤ ਬਖਸ਼ੀ ਹੈ। ਹੋਰ BJP ਵਾਲੇ ਦਾ ਜਿਹੜਾ ਸੂਪੜਾ ਸਾਫ਼ ਹੋਇਆ, ਹੰਸਰਾਜ ਸਾਹਿਬ ਜਿਹੜੇ ਬੜੇ ਵਿਚਾਰੇ ਕਿਸਾਨਾਂ ਤੋਂ ਜੁੱਤੀਆਂ ਗਾਲਾਂ ਖਾਂਦੇ ਰਹੇ, ਫਿਰ ਵਿੱਚ ਔਖੇ ਆਪ ਵੀ ਹੁੰਦੇ ਰਹੇ ਅਤੇ ਇਹ ਵੀ ਦਾਅਵੇ ਮਾਰਦੇ ਰਹੇ, 2 ਤਰੀਕ ਨੂੰ ਦੇਖ ਲਾਂਗੇ, ਇਹਨਾਂ ਦੀ 2 ਵੀ ਨਿਕਲ ਗਈ, 4 ਨੂੰ। ਹੁਣ ਅੱਜ ਇਹਨਾਂ ਨੂੰ ਗਸ਼ ਗੁਸ਼ ਪੈਂਦਾ ਹੋਣਾ, ਕੋਈ ਘੜੀ ਘੜੀ ਠੰਡਾ ਪੀਂਦੇ ਹੋਣਗੇ, ਲਿਮਕਾ ਕਦੀ ਠੰਡਾ, ਕਦੇ ਕਦੀ ਨਿੰਬੂ ਪਾਣੀ। ਸੋ ਚੱਲ ਬਜ਼ੁਰਗ ਬੰਦਾ ਯਾਰ, ਇਲੈਕਸ਼ਨ ਲੜਿਆ ਸੀ। ਹੰਸਰਾਜ ਵੀ ਮਾੜਾ ਇਨਸਾਨ ਨਹੀਂ, ਬਹੁਤ ਵਧੀਆ ਸਿੰਗਰ ਸੀ। ਆ ਪਾਰਟੀਆਂ ਵਿੱਚ ਆ ਕੇ ਉਹਨੇ ਆਪਣੀ ਮਿੱਟੀ ਪਲੀਤ ਕਰਾ ਲਈ। ਸੋ ਇੱਧਰ ਅਨਮੋਲ ਨੇ ਵੀ ਆਪਣੀ ਕਰਾ ਲਈ। ਇਹ ਹੁਣ ਫਿਲਮਾਂ 'ਚ ਹੀ ਧਿਆਨ ਦੇਵੇ, ਇਹ ਦੁਬਾਰਾ ਮੁੜਨ ਦੀ ਲੋੜ ਨਹੀਂ। ਇਹਨਾਂ ਜਿਹੜੇ ਆ ਸਾਡੇ ਆ ਬਾਗੜ ਬਿੱਲੇ ਆ ਮਰਾਸ਼ੀ ਰਲੇ ਹੋਏ ਨੇ ਸਾਰੇ ਨਚਾਰ ਜੇ ਇੱਧਰ ਮਾਨ ਦੇ ਟੋਲੇ, ਇਹਨਾਂ ਵਿੱਚ ਜਿਹੜਾ ਰਲੂਗਾ ਆਹੀ ਹਾਲ ਹੋਊਗਾ। ਸੋ ਜਿਨ੍ਹਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਸਾਰਿਆਂ ਨੂੰ ਵਧਾਈਆਂ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਭਾਵੇਂ ਉਹ ਕਾਂਗਰਸ ਦਾ ਹੋਵੇ, ਭਾਵੇਂ ਉਹ ਅਕਾਲੀ ਦਲ ਦਾ ਹੋਵੇ। ਅਕਾਲੀ ਦਲਾਂ ਨੂੰ ਵੀ ਚੰਗੀ ਤਰ੍ਹਾਂ ਦਾਲਾਂ ਛਕਾਇਆ ਲੋਕਾਂ ਨੇ। ਇੱਕ ਸੀਟ ਜਿਹੜੀ ਹੈ ਸਿਮਰਤ ਕੌਰ ਦੀ ਨਿਕਲ ਰਹੀ ਹੈ ਅਤੇ ਖੁੱਡੀਆਂ ਸਾਹਿਬ ਮੈਂ ਪਹਿਲਾਂ ਹੀ ਕਿਹਾ ਸੀ ਖੁੱਡ 'ਚ ਵੜ ਜਾਣੇ ਨੇ, ਉਹਨੇ ਵਾੜੇ ਹੋਏ ਨੇ, ਇਹ ਵੀ ਬੜੀ ਵੱਡੀ ਗੱਲ ਹੈ। ਅਤੇ ਖੁੱਡੀਆਂ ਵੀ ਆਪਣਾ ਇੱਕ ਰੁਤਬਾ ਰੱਖਦਾ ਸੀਗਾ। ਸੋ ਹਰਸਿਮਰਤ ਦੀ ਲੋਕਾਂ ਨੇ ਲਾਜ ਰੱਖ ਲਈ ਹੈ, ਖੁੱਡੀਆਂ ਨੂੰ ਖੁੱਡ 'ਚ ਤੁੰਨਣ ਨੂੰ ਕਾਮਯਾਬ ਹੋਈ ਆ ਉਹ। ਸੋ ਦੋਸਤੋ ਇਹਦੇ ਨਾਲ ਨਾਲ ਹੀ ਜਿਹੜਾ ਜਿਹੜਾ ਵੀ ਆਪਣਾ ਪੰਜਾਬ ਦਾ ਜੋ ਹੈ ਹੁਣ ਕੁਛ ਭਲਾ ਹੋ ਸਕਦਾ ਸੈਂਟਰ 'ਚ ਜਿਹੜਾ ਮਰਜ਼ੀ ਭਾਵੇਂ ਮੋਦੀ ਬਹਿ ਜੇ, ਪੰਜਾਬ ਦੀ ਗੱਲ ਕਰਨ ਵਾਲਾ ਪੰਜਾਬੀ ਔਰ ਵਧੀਆ ਧਾਕੜ ਬੰਦਾ ਹੋਣਾ ਜ਼ਰੂਰੀ ਹੈ। ਸੋ ਹਿੰਦੂ ਸਿੱਖ ਸਾਰੇ ਭਰਾਵਾਂ ਨੂੰ ਇਹ ਜਿੱਤ ਦੀ ਵਧਾਈ। ਅੰਮ੍ਰਿਤਪਾਲ ਹੋਇਆ, ਸਰਬਜੀਤ ਹੋਇਆ, ਕਿ ਕੋਈ ਲੋਕਾਂ ਦੇ ਜਾਂ ਕਿਸੇ ਮੈਜੋਰਟੀ ਦੇ ਜਾਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹੈਗੇ, ਨਾ ਇਹ ਕਿਸੇ ਦੇ ਦੁਸ਼ਮਣ ਨੇ। ਸੋ ਆਪਾਂ ਨੂੰ ਲੋੜ ਹੈ ਖੁਦ ਹੀ ਏਕਾ ਬਣਾ ਕੇ ਔਰ ਪਿਆਰ ਬਣਾਈ ਰੱਖਣ ਦੀ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਗਾਂਹ ਕਰ ਦਿਓ ਸ਼ੇਅਰ, ਹੋਰ ਭਰਾਵਾਂ ਕੋਲ ਵੀ ਪਹੁੰਚ ਜਾ, ਮਨੋਰੰਜਨ ਹੋ ਜੂ ਘੜੀ। ਸਤਿ ਸ੍ਰੀ ਅਕਾਲ।